ਸਕੂਲ ਮਸਲਾ ਹੋਇਆ ਹੈਗਾ।
ਹਾਂਜੀ, ਹਾਂਜੀ।
ਇਹ ਕੀ ਹੈਗਾ ਪੂਰੀ?
ਤੇ ਜਿਸ ਤਰ੍ਹਾਂ ਸ਼ਹਿਰ ਵਾਸੀਆਂ ਨੂੰ ਪਤਾ ਹੀ ਹੈਗਾ ਕਿ ਜਿਹੜਾ ਇਹ ਗਰਾਊਂਡ 'ਚ ਦੁਕਾਨਾਂ ਬਣ ਰਹੀਆਂ ਸੀਗੀਆਂ, ਇਹ ਇੱਕ ਗੈਰ ਕਾਨੂੰਨੀ ਤਰੀਕੇ ਨਾਲ ਬਣ ਰਹੀਆਂ ਸੀ ਤੇ ਇਹਦਾ ਜਿਹੜਾ ਨੋਟਿਸ ਆ ਉਹ ਡੀਸੀ ਸਾਹਿਬ, ਐਸਐਸਪੀ ਸਾਹਿਬ ਤੇ ਇੱਥੇ ਦੇ ਸਾਡੇ ਸ਼ਹਿਰ ਦੇ ਐਸਐਚਓ ਮੈਡਮ ਸੀ, ਉਹਨਾਂ ਦੇ ਇਹ ਨਜ਼ਰ 'ਚ ਆਇਆ, ਉਹਨਾਂ ਦੇ ਧਿਆਨ 'ਚ ਆਇਆ। ਤੇ ਇਹ ਜਿਹੜਾ ਕੰਮ ਹੈ, ਇਹ ਸਾਡੀ ਜਿਹੜੀ ਬਾਰ ਸਭਾ ਬਘੇਲ ਸਿੰਘ ਜਥੇਬੰਦੀ ਹੈ, ਇਹਦੇ ਖਿਲਾਫ ਇੱਕ ਮੁੱਦਾ ਚੁੱਕਿਆ ਸੀਗਾ ਕਿ ਇੱਥੇ ਦੁਕਾਨਾਂ ਨਹੀਂ ਬਣਨੀਆਂ ਚਾਹੀਦੀਆਂ। ਉਹ ਦੁਕਾਨਾਂ ਦਾ ਕੰਮ ਬੰਦ ਹੋ ਗਿਆ। ਮਤਲਬ ਆਨਰੇਬਲ ਡੀਸੀ ਮੈਮ ਨੇ ਔਰ ਐਸਐਸਪੀ ਸਾਹਿਬ ਨੇ, ਸਾਰੇ ਪ੍ਰਸ਼ਾਸਨ ਨੇ ਮਿਲ ਕੇ ਕਾਨੂੰਨੀ ਤਰੀਕੇ ਨਾਲ ਜਿਹੜਾ ਇੱਥੇ ਕਾਰਵਾਈ ਕੀਤੀ ਕਿ ਇੱਥੇ ਕੰਮ ਨਹੀਂ ਹੋਣਾ ਚਾਹੀਦਾ, ਇਹ ਕੰਮ ਬੰਦ ਹੋ ਗਿਆ। ਹੁਣ ਦੂਸਰੀ ਗੱਲ ਇਹ ਹੋਈ ਕਿ ਜਦੋਂ ਇਹ ਕੰਮ ਬੰਦ ਹੋ ਗਿਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਕੰਮ ਬੰਦ ਕਰਾ ਦਿੱਤਾ, ਇੱਥੇ ਕੋਈ ਵੀ ਛੇੜਖਾਨੀ ਨਹੀਂ ਹੋਗੀ। ਪਰ ਅੱਜ 27 ਦਸੰਬਰ ਨੂੰ ਅਸੀਂ ਇੱਥੇ ਬਲੱਡ ਕੈਂਪ ਲਾ ਰਹੇ ਸੀਗੇ। ਔਰ ਬਲੱਡ ਐਸੋਸੀਏਸ਼ਨ ਵੱਲੋਂ ਜਿਹੜਾ ਪੂਰਾ ਪ੍ਰੋਗਰਾਮ, ਉਹਨਾਂ ਦੇ ਸਾਰੇ ਸਹਿਯੋਗ ਨਾਲ ਅਸੀਂ ਕੰਮ ਕਰ ਰਹੇ ਸੀ। ਪਰ ਇਹਨਾਂ ਨੇ ਖਾਲਸਾ ਸਕੂਲ ਜਿਹੜੇ ਰਿਟਾਇਰ ਪ੍ਰਿੰਸੀਪਲ ਨੇ ਹਰਜਿੰਦਰ ਸਿੰਘ, ਉਹਨਾਂ ਨੇ ਕੀ ਕੀਤਾ ਕਿ ਨਾਲ ਸਟਾਫ ਨੂੰ ਲੈ ਕੇ ਆਪਣੇ ਜਿਹੜੇ ਇੱਥੇ ਦੋ ਉਹਨਾਂ ਦੇ ਪ੍ਰਵਾਸੀ ਰਹਿੰਦੇ ਆ, ਜਿਹੜੇ ਇੱਥੇ ਮਾਲੀ ਦਾ ਕੰਮ ਕਰਦੇ ਆ, ਉਹਨਾਂ ਨੂੰ ਨਾਲ ਲੈ ਕੇ ਇਹਨਾਂ ਨੇ ਉੱਥੇ ਜਾ ਕੇ ਉਹ ਛੇੜਖਾਨੀ ਸ਼ੁਰੂ ਕਰਤੀ। ਤੇ ਇਸ ਦੇ ਜਦੋਂ ਮੱਦੇਨਜ਼ਰ ਸਾਡੇ ਭਾਈ ਤੇਜਪਾਲ ਸਿੰਘ ਨੇ ਇਹਦੇ ਖਿਲਾਫ ਥੋੜ੍ਹੀ ਗੱਲ ਕੀਤੀ ਕਿ ਯਾਰ ਇੱਥੇ ਛੇੜਖਾਨੀ ਕੋਈ ਨਹੀਂ ਹੋ ਸਕਦੀ, ਇਹ ਇੱਕ ਡਿਸਪਿਊਟ ਜਗ੍ਹਾ ਆ, ਇੱਥੇ ਡਿਸਪਿਊਟ ਕ੍ਰੀਏਟ ਹੋਇਆ, ਤੁਸੀਂ ਨਹੀਂ ਇੱਥੇ ਕੋਈ ਛੇੜਖਾਨੀ ਕਰ ਸਕਦੇ। ਉਹਨਾਂ ਦੇ ਮਾਲੀਆਂ ਨੇ ਔਰ ਇੱਕ ਰਾਮਪਾਲ ਤੇ ਵਾਸੂਦੇਵ, ਉਹਨਾਂ ਸਾਡੇ ਭਰਾ ਤੇ ਇਹ ਸਾਡੇ ਗਾਲੀ ਗਲੋਚ ਕੀਤੀ ਔਰ ਉੱਤੇ ਹੱਥ ਵੀ ਚੱਕਿਆ। ਸੋ ਅਸੀਂ ਇਸ ਦੇ ਖਿਲਾਫ ਜਿਹੜਾ ਹੈਗਾ ਉਹ ਫਿਰ ਆਪਾਂ ਗੱਲਬਾਤ ਰੱਖੀ ਔਰ ਪੁਲਿਸ ਵੀ ਆਈ ਤੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਅਸੀਂ ਕਾਨੂੰਨੀ ਕਾਰਵਾਈ ਜਿਹੜੀ ਕਰਵਾਈ ਆ।
ਠੀਕ ਹੈ, ਕੀ ਹੁਣ ਪੁਲਿਸ ਵਾਲੇ ਕੀ ਕਹਿ ਰਹੇ?
ਪੁਲਿਸ ਵਾਲਿਆਂ ਨੇ ਇਹੀ ਕਿਹਾ ਆ, ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਕਿ ਬੁੱਧਵਾਰ ਤੱਕ ਜਿਹੜਾ ਹੈਗਾ ਆ, ਇਹ ਜਿਹੜੀ ਗਰਾਊਂਡ ਦਾ ਜਿੰਨਾ ਵੀ ਸਮਾਨ ਖਿਲਰਿਆ ਪਿਆ ਆ, ਇੱਟਾਂ ਬਜਰੀਆਂ, ਉਹ ਸਾਰਾ ਬੰਦ ਹੋ ਜਾਊਗਾ ਤੇ ਇਹ ਜਿਹੜਾ ਮੁੱਦਾ ਹੈ ਖਤਮ ਹੋ ਜਾਊਗਾ। ਪਰ ਇਸ ਦੇ ਬਾਵਜੂਦ ਵੀ ਜਿਹੜਾ ਰਿਟਾਇਰ ਪ੍ਰਿੰਸੀਪਲ ਹਰਜਿੰਦਰ ਸਿੰਘ ਹੁਣੀ ਆ, ਉਹ ਜਿਹੜਾ ਹੈਗੇ ਆ, ਇਹ ਜਾਣ ਜਾਣ ਕੇ ਇੱਥੇ ਆ ਕੇ ਕੁਛ ਨਾ ਕੁਛ ਕਾਰਵਾਈਆਂ ਕਰਦੇ ਆ। ਔਰ ਜਿਹੜਾ ਸਕੂਲ ਦਾ ਸਟਾਫ ਆ, ਪ੍ਰਿੰਸੀਪਲ ਦਾ ਸਾਰਾ ਸਟਾਫ ਆ, ਉਹਨਾਂ ਦੇ ਪਿੱਛੇ ਤੁਰਦਾ ਪਿਆ ਆ, ਇਹ ਜੋ ਕਿ ਬਹੁਤ ਮਾੜੀ ਗੱਲ ਵਾ। ਤੇ ਸ਼ਹਿਰ ਵਾਸੀਆਂ ਦੇ ਸਾਰਿਆਂ ਦੀ ਇਹੀ ਅਪੀਲ ਸੀ, ਇਹੀ ਉਹਨਾਂ ਦੀ ਗੁਜ਼ਾਰਿਸ਼ ਸੀਗੀ ਕਿ ਇੱਥੇ ਜਿਹੜੀਆਂ ਦੁਕਾਨਾਂ ਨਹੀਂ ਬਣਨੀਆਂ ਚਾਹੀਦੀਆਂ। ਜਦ ਹੁਣ ਸ਼ਹਿਰ ਵਾਸੀ ਕਹਿ ਰਹੇ ਆ ਔਰ ਸਾਰੀ ਮਤਲਬ ਇਲਾਕਾ ਨਿਵਾਸੀ ਕਹਿ ਰਹੇ ਕਿ ਦੁਕਾਨਾਂ ਨਹੀਂ ਬਣਨੀਆਂ ਚਾਹੀਦੀਆਂ, ਈਵਨ ਕਿ ਹੈਗਾ ਵੀ ਗੈਰ ਕਾਨੂੰਨੀ ਹੈ, ਉਹਦੇ ਬਾਵਜੂਦ ਵੀ ਜਿਹੜਾ ਇੱਥੇ ਛੇੜਖਾਨੀਆਂ ਕਰ ਰਹੇ ਆ, ਜਿਹਦੇ ਖਿਲਾਫ ਅਸੀਂ ਅੱਜ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਵਾਈ ਹੈ।
ਠੀਕ। ਨਹੀਂ ਡਾਕਟਰ। ਹਾਂਜੀ ਸਰ, ਮੈਂ ਕਿਹਾ ਕੀ ਹੋਇਆ ਅੱਜ ਜਿਹੜਾ ਖਾਲਸਾ ਸਕੂਲ ਜਦੋਂ ਅੱਜ ਬਲੱਡ ਕੈਂਪ ਲੱਗਾ ਹੋਇਆ ਸੀਗਾ? ਹਾਂਜੀ। ਸੁਣਨ ਦੇ ਵਿੱਚ ਆਇਆ ਕਿ ਜਿਹੜਾ ਇੱਥੇ ਕੋਈ ਅੱਜ ਲੜਾਈ ਝਗੜਾ ਹੋਇਆ, ਪੂਰਾ ਕਾਰਨ ਕੀ ਹੈਗਾ ਲੜਾਈ ਝਗੜੇ ਦਾ?
ਭਾਜੀ, ਦਰਅਸਲ ਦੇ ਵਿੱਚ ਪਤਾ ਕੀ ਆ, ਪਹਿਲੀ ਗੱਲ ਅਸੀਂ ਇਹਦੀ ਕਿਸੇ ਦੇ ਖਿਲਾਫ ਨਹੀਂ ਬੋਲਦੇ, ਕਿਸੇ ਦੇ ਮਾੜਾ ਸ਼ਬਦ ਨਹੀਂ ਬੋਲਦੇ। ਇੱਕ ਨਾ ਹਰੇਕ ਨੂੰ, ਡੈਮੋਕ੍ਰੇਸੀ ਕੰਟਰੀ ਆ, ਇਹਦੇ ਵਿੱਚ ਹਰੇਕ ਨੂੰ ਹੱਕ ਆ ਬੋਲਣ ਦਾ, ਹੈ ਨਾ ਜੀ? ਜੇ ਹੁਣ ਇੱਕ ਗਰਾਊਂਡ ਸਾਡੇ ਕੋਲ ਹਰਿਆਣੇ ਦੇ ਵਿੱਚ ਇੱਕ ਗਰਾਊਂਡ ਆ, ਤੁਸੀਂ ਵੀ ਪੱਤਰਕਾਰ ਵੀਰ ਆ ਮੇਰੇ, ਹੈ ਨਾ, ਤੁਸੀਂ ਵੀ ਸੈਰ ਕਰਦੇ ਯਾਰ, ਜੇ ਸਾਡੇ ਕੋਲ ਇੱਕ ਗਰਾਊਂਡ ਆ, ਉਹਨੂੰ ਅਸੀਂ ਨਾ ਆਪਣੀ ਕਿਸੇ ਕੰਮ ਲਈ ਵਰਤੀਏ, ਉਹਨੂੰ ਗਰਾਊਂਡ ਗਰਾਊਂਡ ਰਹਿਣ ਦਈਏ। ਸਗੋਂ ਇਸ ਗਰਾਊਂਡ ਦੇ ਵਿੱਚ ਆਪਾਂ ਲਾਈਟਾਂ ਲਾ ਕੇ ਜਾਂ ਕੁਛ ਇੱਦਾਂ ਦੀ ਚੀਜ਼ ਕਰਕੇ ਵੀ ਜਿੱਥੇ ਸਾਡੀਆਂ ਮਾਵਾਂ ਭੈਣਾਂ ਸਿਕਿਉਰ ਹੋ ਕੇ ਸੈਰ ਕਰ ਸਕਣ। ਠੀਕ ਹੈ ਜੀ। ਚਲੋ, ਜੋ ਵੀ ਇਹਨਾਂ ਦਾ ਮਸਲਾ ਸੀਗਾ, ਸਾਡਾ ਮਸਲਾ ਕੱਲ੍ਹ ਸੀਗਾ, ਕੱਲ੍ਹ ਬੜੇ ਆਰਾਮ ਨਾਲ ਸਾਨੂੰ ਈਓ ਸਾਹਿਬ ਨੇ, ਐਸਐਚਓ ਮੈਡਮ ਨੇ ਸਾਨੂੰ ਭਰੋਸਾ ਦੇ ਦਿੱਤਾ ਜੀ, ਤੁਹਾਡਾ ਕੰਮ ਹੈ ਜਿਹੜਾ, ਦੇਖੋ ਇਹ ਗਲਤ ਕੰਮ ਅਸੀਂ ਬੰਦ ਕਰ ਦਿੰਦੇ। ਦੇਖੋ, ਪਹਿਲੀ ਗੱਲ ਤਾਂ ਇੱਕ ਹੈ ਜੀ, 13 ਦੁਕਾਨਾਂ, 14 ਦੁਕਾਨਾਂ ਖੁੱਲ੍ਹਣੀਆਂ, ਉਹ 14 ਦੁਕਾਨਾਂ ਨਹੀਂ ਹੁੰਦੀਆਂ, ਉਹ ਫਿਰ ਮਾਰਕੀਟ ਹੋ ਜਾਂਦੀ। ਜਿੱਦਾਂ ਹੁਣ ਚੰਡੀਗੜ੍ਹ ਦੇ ਵਿੱਚ ਮਾਰਕੀਟ ਹੈ ਨਾ, 14 ਦੁਕਾਨਾਂ ਹੋ ਗਈ ਏ। ਗੱਲ ਪਤਾ ਕੀ ਹੈ ਜੀ, ਇੱਕ ਹੁਣ ਦੀਪ ਸਿੱਧੂ ਸੀ ਨਾ, ਅਸੀਂ ਟੇਬਲ ਟੋਕ, ਜੇ ਅਸੀਂ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਸਾਡੇ ਨਾਲ ਟੇਬਲ ਟੋਕ ਕਰ ਲਓ, ਇਹ ਉਹ ਕਰਕੇ ਰਾਜੀ ਨਹੀਂ। ਕਿਉਂ? ਸਾਰੇ ਪ੍ਰੂਫ ਗਲਤ ਆ। ਜਾਂ ਤੁਸੀਂ ਸਾਡੇ ਨਾਲ ਟੇਬਲ ਟੋਕ ਕਰ ਲਓ, ਅਸੀਂ ਟੇਬਲ ਟੋਕ ਤੁਹਾਡੇ ਨਾਲ ਬਹਿ ਕੇ ਗੱਲ ਕਰਨ ਨੂੰ ਤਿਆਰ ਹਾਂ। ਤੁਸੀਂ ਆਹ ਕੰਮ ਤਾਂ ਹੁਣ ਜਦੋਂ ਇੱਕ ਵਾਰੀ ਕੰਮ ਬੰਦ ਹੋ ਗਿਆ, ਇਹਨੂੰ ਤੁਸੀਂ ਕਿਉਂ ਮੁੜ ਮੁੜ ਕੇ ਛੇੜਦੇ ਆ? ਠੀਕ ਆ, ਤੁਸੀਂ ਕਹਿੰਦੇ ਜੀ ਇਹ ਸਾਡਾ ਗੁਰਦੁਆਰਾ ਸਾਹਿਬ, ਸਾਡਾ ਸਕੂਲ ਜਿਹੜਾ ਆ ਸ਼੍ਰੋਮਣੀ ਕਮੇਟੀ ਦੇ ਅਧੀਨ ਆ, ਅਸੀਂ ਸਤਿਕਾਰ ਕਰਦੇ ਹਾਂ ਜੀ। ਸ਼੍ਰੋਮਣੀ ਕਮੇਟੀ ਇਕੱਲੀ ਇਹਨਾਂ ਦੀ ਨਹੀਂ, ਸਾਡੀ ਸਾਰਿਆਂ ਦੀ ਆ। ਠੀਕ ਹੈ ਨਾ ਜੀ? ਪਹਿਲੀ ਗੱਲ ਇਹਨਾਂ ਨੂੰ ਅਸੀਂ ਪੁੱਛਿਆ ਸਟਾਫ ਨੂੰ ਵੀ ਤੁਸੀਂ ਕੱਲ੍ਹ ਹੀ ਆਏ, ਜਦ ਸ਼ਹੀਦੀ ਦਿਨ ਚੱਲਦੇ ਪਏ ਆ, ਤੁਸੀਂ ਕਿਉਂ ਆਏ? ਕਹਿੰਦੇ ਜੀ ਅਸੀਂ ਬਜਟ ਪੇਸ਼ ਕਰਦੇ ਹਾਂ। ਤੁਸੀਂ ਮੈਨੂੰ ਦੱਸੋ, ਸ਼ਹੀਦੀ ਦਿਨਾਂ ਦੇ ਵਿੱਚ ਅਸੀਂ ਬਜਟ ਪੇਸ਼ ਕਰ ਸਕਦੇ ਹਾਂ ਆਪਣੇ? ਹੈ ਨਾ, ਜਦ ਸਾਡੇ ਲਈ ਐਡਾ ਵੱਡਾ ਕੁਰਬਾਨੀ ਵਾਲਾ ਦਿਨ ਆ, ਅਸੀਂ ਕਿੱਦਾਂ ਬਜਟ ਪੇਸ਼ ਕਰ? ਚਲੋ ਉਹ ਸਟਾਫ ਸਾਡੇ ਅੱਗੇ ਆ ਜਾਂਦਾ, ਪ੍ਰਿੰਸੀਪਲ ਸਾਹਿਬ ਆਪ ਅੱਗੇ ਨਹੀਂ ਆਉਂਦੇ। ਚਲੋ ਅਸੀਂ ਉਹਨਾਂ ਨੂੰ ਵੀ ਕੁਛ ਮਾੜਾ ਜਿਹਾ, ਜਦੋਂ ਤੁਹਾਨੂੰ ਵੀ ਪਤਾ ਵੀ ਤੁਹਾਡਾ ਸ਼ਹਿਰ ਤੁਹਾਡੇ ਨਾਲ ਨਹੀਂ ਇਸ ਗੱਲ ਨੂੰ, ਤੁਸੀਂ ਉਸ ਚੀਜ਼ ਨੂੰ ਬੰਦ ਕਰ ਦਿਓ, ਹੈ ਨਾ ਜੀ? ਸੋ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਉੱਥੇ ਬਈ ਇਹਨਾਂ ਦੇ ਜਿਹੜੇ ਪ੍ਰਵਾਸੀ ਵੀਰ ਹੈਗੇ ਆ, ਉਹ ਕੰਮ ਕਰਨ ਗਏ ਆ, ਅਸੀਂ ਉਹਨਾਂ ਨੂੰ ਰੋਕਿਆ, ਵੀਰ ਨੇ ਬੜੇ ਪਿਆਰ ਨਾਲ ਸਮਝਾ ਰੋਕਿਆ ਵੀ ਦੇਖੋ ਯਾਰ, ਇਹ ਡਿਸਪਿਊਟ ਦੀ ਜਗ੍ਹਾ ਆ, ਇਹਨੂੰ ਤੁਸੀਂ ਨਾ ਛੇੜੋ। ਉਹ ਅੱਗਿਓਂ ਭਾਜੀ ਔਖੇ ਹੁੰਦੇ ਆ।
ਤੇ ਪੁਲਿਸ ਪ੍ਰਸ਼ਾਸਨ ਕੀ ਕਹਿ ਰਿਹਾ?
ਪੁਲਿਸ ਪ੍ਰਸ਼ਾਸਨ ਨੇ ਦੇਖੋ ਜੀ ਸਾਨੂੰ ਆਸ਼ਵਾਸਨ ਦਿੱਤਾ ਪੂਰਾ। ਦੇਖੋ ਜੀ, ਜੋ ਇਹ ਕਰਦੇ ਪਏ ਆ, ਦੇਖੋ ਅਸੀਂ ਆਮ ਘਰਾਂ ਚੋਂ ਆ, ਅਸੀਂ ਸਿਰਫ ਲੋਕਾਂ ਦੀਆਂ ਲੜਾਈ ਲੜਦੇ ਪਏ ਆ। ਕੱਲ੍ਹ ਨੂੰ ਸਾਨੂੰ ਵੀ ਨੁਕਸਾਨ ਕਰ ਸਕਦੇ ਆ ਜੀ ਇਹ। ਸਾਨੂੰ ਹੁਣ ਡਰ ਹੈ ਇਸ ਵੇਲੇ ਵੀ ਜੋ ਅੱਜ ਇਹਨਾਂ ਨੇ ਸਾਡੇ ਤੇ ਇੱਦਾਂ ਹਮਲਾ ਪ੍ਰਵਾਸੀਆਂ ਤੋਂ ਕਰਵਾ ਦਿੱਤਾ, ਇੱਥੇ ਖੜ੍ਹੇ ਖੜ੍ਹੇ ਕਹੀ ਮਰਵਾਉਣ ਦੀ ਕੋਸ਼ਿਸ਼ ਸੀ ਪੂਰੀ, ਜੇ ਇਹਨੂੰ ਕੁਛ ਹੋ ਜਾਂਦਾ। ਦੇਖੋ, ਅਸੀਂ ਸ਼ਹੀਦੀ ਦਿਨ ਆ, ਅਸੀਂ ਤਾਂ ਅੱਜ ਹੁਣ SHO madam ਨੂੰ ਬੇਨਤੀ ਕਰਾਂਗੇ ਵੀ ਸਾਨੂੰ ਸ਼ਾਮ ਨੂੰ ਸਾਡੇ ਗੁਰਦੁਆਰਾ ਸਾਹਿਬ ਪ੍ਰੋਗਰਾਮ ਹੈ ਜੀ, ਸਾਨੂੰ ਸਿਕਿਉਰਿਟੀ ਦਿੱਤੀ ਜਾਵੇ। ਇਹਨਾਂ ਦਾ ਕੁਛ ਨਹੀਂ ਪਤਾ ਜੀ ਕੀ ਕਰਨਾ, ਪਰ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਜੀ, ਸਾਥ ਦਿਓ, ਇਸ ਵੀਰ ਦਾ ਸਾਥ ਦਿਓ। ਇਹ ਇਕੱਲਾ ਨਹੀਂ ਲੜਾਈ ਜਿੱਤ ਸਕਦਾ, ਅਸੀਂ ਖੜ੍ਹੇ ਹਾਂ ਨਾਲ। ਹੁਣ ਸਾਰਾ ਇਲਾਕਾ ਖੜ੍ਹਾ ਹੈ ਇਸ ਨਾਲ, ਪਰ ਇੱਦਾਂ ਦੀ ਜੇ ਆਪਾਂ ਗਰਾਊਂਡ ਨੂੰ ਛੱਡ ਹੀ ਦਈਏ, ਗਰਾਊਂਡ ਹੀ ਰਹਿਣ ਦਈਏ, ਤੇ ਇਹ 'ਚ ਵੀ ਕਿਹੜੀ ਵੱਡੀ ਗੱਲ ਹੈ ਨਾ ਜੀ। ਠੀਕ ਹੈ ਸਰ, ਸੋ ਧੰਨਵਾਦ ਜੀ।
ਜਿਹੜਾ ਸਰ ਅੱਜ ਖਾਲਸੇ ਸਕੂਲ ਕੋਈ ਲੜਾਈ ਝਗੜਾ ਹੋਇਆ ਹੈਗਾ, ਉਹ ਕੀ ਕਾਰਨ ਸੀਗਾ ਤੇ ਕਿੰਨੇ ਕੁ ਵਜੇ ਹੋਇਆ ਸਰ?
ਕੱਲ੍ਹ ਮਾਨਯੋਗ SHO ਸਾਹਿਬ ਨੇ ਸਾਨੂੰ ਦੁਕਾਨਾਂ ਦੇ ਮਿੱਟੀ ਪਾਉਣ ਲਈ ਆਸ਼ਵਾਸਨ ਦਿੱਤਾ ਸੀ ਕਿ ਅਸੀਂ ਤੁਹਾਡੇ ਨਾਲ ਹਾਂ, ਔਰ EO ਸਾਹਿਬ ਨੇ ਵੀ ਕਿਹਾ ਸੀ ਵੀ ਬੁੱਧਵਾਰ ਤੱਕ ਅਸੀਂ ਇਹ ਦੁਕਾਨਾਂ ਦੀ ਜਿਹੜੀ ਆ ਮਿੱਟੀ ਜੋ ਨੀਹਾਂ ਪੱਟੀਆਂ ਗਈਆਂ ਉਹਦੀ ਪੂਰਤੀ ਕਰ ਦਿਆਂਗੇ। ਉਸ ਤੋਂ ਬਾਅਦ ਅਸੀਂ ਉਹਨਾਂ ਦੇ ਕਹੇ ਦੇ ਉੱਤੇ ਫੁੱਲ ਚੜ੍ਹਾਏ ਔਰ ਅਸੀਂ ਆਪਣਾ ਜੋ ਟਰੈਕਟਰ JCB ਅਸੀਂ ਇੱਥੋਂ ਲੈ ਗਏ। ਉਸ ਤੋਂ ਬਾਅਦ ਅੱਜ ਇਹਨਾਂ ਨੇ ਦੁਬਾਰਾ ਨੀਹਾਂ ਜਿਹੜੀਆਂ ਉੱਥੇ ਪੁੱਟਣੀਆਂ ਸ਼ੁਰੂ ਕੀਤੀਆਂ, ਜਿਸ ਦੇ ਕਰਕੇ ਮੈਂ ਇਹਨਾਂ ਨੂੰ ਰੋਕਣ ਗਿਆ ਵੀ ਇਹ ਡਿਸਪਿਊਟਡ ਜਗ੍ਹਾ ਔਰ ਤੁਸੀਂ ਇਹ ਕੰਮ ਨਾ ਕਰੋ। ਪਰ ਇਹਨਾਂ ਦੇ ਜੋ ਮਾਲੀ ਔਰ ਪੀਅਨ ਵਾਸੂਦੇਵ ਔਰ ਰਾਮਪਾਲ, ਇਹਨਾਂ ਨੇ ਮੇਰੇ ਨਾਲ ਗਾਲੀ ਗਲੋਚ ਕੀਤਾ ਔਰ ਕਹੀ ਲੈ ਕੇ ਵੀ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਔਰ ਮੇਰੇ ਭਰਾਵਾਂ ਨੇ ਆ ਕੇ, ਨਾਲ ਦੇ ਦੁਕਾਨ ਵਾਲਿਆਂ ਨੇ ਆ ਕੇ ਥੋੜ੍ਹਾ ਜਿਹਾ ਚਲੋ ਰੋਕ ਦਿੱਤਾ ਔਰ ਕੋਈ ਐਸੀ ਨਹੀਂ ਘਟਨਾ ਹੋ ਸਕੀ। ਪਰ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਇੱਕ ਇਹੋ ਹੀ ਗਰਾਊਂਡ ਆ ਹਰਿਆਣੇ ਦੇ ਵਿੱਚ ਜੋ ਲੋਕ ਹਿੱਤ ਲਈ ਵਰਤੀ ਜਾ ਰਹੀ ਆ ਔਰ ਬੱਚੇ ਆ ਰਹੇ ਆ, ਬੱਚੇ ਇੱਥੇ ਪ੍ਰੈਕਟਿਸ ਕਰਦੇ ਆ ਔਰ ਕੁਛ ਕੁ ਬੱਚੇ ਸਾਡੇ ਜਿਹੜੇ ਆ ਹਰਿਆਣੇ ਦੇ ਬੱਚੇ, ਉਹ ਰੋਸ਼ਨ ਗਰਾਊਂਡ, ਆਪਣੇ ਲਾਜਵੰਤੀ ਸਟੇਡੀਅਮ ਵੀ ਪ੍ਰੈਕਟਿਸ ਕਰਨ ਜਾਂਦੇ ਆ। ਔਰ ਅਸੀਂ ਮਾਨਯੋਗ ਆਪਣੇ ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਇੱਥੇ ਬੱਚਿਆਂ ਦੀ ਖੇਡ ਨੂੰ ਔਰ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਔਰ ਜੋ ਰਿਟਾਇਰਡ ਪ੍ਰਿੰਸੀਪਲ ਹਰਜਿੰਦਰ ਸਿੰਘ ਨੇ, ਜੋ ਸੇਵਾ ਮੁਕਤ ਹੋਇਆਂ ਨੂੰ 14 ਸਾਲ ਹੋ ਗਏ ਨੇ, ਔਰ ਉਹਨਾਂ ਦਾ ਇੱਥੇ ਬਿਲਕੁਲ ਵੀ ਸਕੂਲ ਦੇ ਅੰਦਰ ਵੀ ਆਉਣ ਤੇ ਬਾਈਕਾਟ ਕੀਤਾ ਜਾਵੇ, ਉਹਨਾਂ ਦੀ ਜੋ ਐਂਟਰੀ ਆ ਉਹਨੂੰ ਬੈਨ ਕੀਤਾ ਜਾਵੇ। ਅਸੀਂ ਮਾਨਯੋਗ ਆਪਣੇ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਸ਼੍ਰੋਮਣੀ ਕਮੇਟੀ ਨੂੰ ਕਹਿੰਦੇ ਆ।
ਔਰ ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੋ ਸਕੂਲ ਦੇ ਅੰਦਰ ਆਪਣੇ ਇਹਨਾਂ ਦੇ ਕੁਛ ਬੱਚੇ ਜਿਹੜੇ ਆ ਜੋ ਨਸ਼ਾ ਲੈ ਕੇ ਆਉਂਦੇ, ਕੁਛ ਤਮਾਕੂ, ਕੂਲ ਲਿਪ ਵਗੈਰਾ ਲੈ ਕੇ ਆਉਂਦੇ ਆ, ਔਰ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਤੱਕ ਵੀ ਇਹ ਪਹੁੰਚਦਾ ਆ, ਔਰ ਇਸ ਨੂੰ ਵੀ ਆਪਾਂ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕਰਦੇ ਹਾਂ ਇਸ ਤੇ ਵੀ ਥੋੜ੍ਹੀ ਜਿਹੀ ਰੋਕ ਲਾਈ ਜਾਵੇ।
ਠੀਕ। ਅੱਜ ਕੱਲਰ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿਖੇ ਦੋ ਗੁੱਟਾਂ ਦੇ ਵਿੱਚ ਜਿਹੜੀ ਲੜਾਈ ਹੋਈ ਹੈਗੀ ਦੋ ਧਿਰਾਂ ਦੇ ਵਿੱਚ, ਉਹਦੇ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਸਾਨੂੰ ਇਤਲਾਹ ਮਿਲੀ ਸੀ ਕਿ ਦੋ ਧਿਰਾਂ ਦਾ ਆਪਸੀ ਤਕਰਾਰ ਹੋ ਰਿਹਾ ਹੈ। ਅਸੀਂ ਮੌਕੇ ਤੇ ਗਏ ਹਾਂ। ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਲੜਾਈ ਦਾ ਖਦਸ਼ਾ ਹੋਣ ਕਰਕੇ ਦੋਨਾਂ ਧਿਰਾਂ ਦੀ ਰੋਕੂ ਕਾਰਵਾਈ ਕੀਤੀ ਗਈ।